ਆਪਣੇ ਚੈਨਲ ਤੇ ਵੀਡੀਓ ਦੇਖ ਰਹੇ ਸਾਰੇ ਹੀ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਆ ਦੋਸਤੋ ਸਾਰੇ ਠੀਕ ਠਾਕ ਹੋਵੋਗੇ। ਸੋ ਰੋਜ਼ਾਨਾ ਦੀ ਤਰ੍ਹਾਂ ਕੁਝ ਨਾ ਕੁਝ ਤੁਹਾਡੇ ਲਈ ਨਵਾਂ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ। ਸੋ ਸਾਡੇ ਜਿਹੜੇ ਚੈਨਲ ਨੇ, ਇੱਕ ਮੋਟੀਵੇਟ ਵਾਲੇ ਵੀ ਹੈਗੇ ਆ ਲਖਵੀਰ, ਇੱਕ ਸੇਧ ਦੇਣ ਵਾਲੇ ਵੀ ਹੈਗੇ ਆ। ਸਾਡੀਆਂ ਜਿਹੜੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਜ਼ਿਆਦਾਤਰ ਉਹ ਪਰਿਵਾਰਕ ਹੁੰਦੀਆਂ ਨੇ ਤੇ ਘਰੇਲੂ ਜ਼ਿੰਦਗੀ ਦੀਆਂ ਹੀ ਜਿਹੜੀਆਂ ਗੱਲਾਂ ਬਾਤਾਂ ਹੁੰਦੀਆਂ ਨੇ। ਪਰ ਕੁਝ ਕੁ ਗੱਲਾਂ ਦਾ ਜੋ ਤਜਰਬਾ ਹੈ ਜ਼ਿੰਦਗੀ ਦੇ ਵਿੱਚ, ਜਿਹੜੀਆਂ ਹੱਡ ਬੀਤੀਆਂ ਹੁੰਦੀਆਂ ਨੇ, ਤਾਂ ਹੋ ਸਕਦਾ ਤੁਹਾਡੇ ਨਾਲ ਵੀ ਦੋਸਤੋ ਉਹ ਬੀਤੀਆਂ ਹੋਣ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਆਏ ਹੋਵੋਗੇ ਤਾਂ ਵੀਡੀਓ ਸ਼ੇਅਰ ਵੀ ਕਰ ਦਿਓ ਦੋਸਤੋ, ਤੇ ਚੈਨਲ ਫੋਲੋ ਕਰ ਲਿਓ ਤੇ ਪਿਆਰਾ ਜਿਹਾ ਕਮੈਂਟ ਕਰਕੇ ਲਾਈਕ ਵੀ ਕਰ ਦਿਓ, ਤਾਂ ਕਿ ਹੋਰਨਾਂ ਭਰਾਵਾਂ ਤੱਕ ਵੀ ਇਹ ਵੀਡੀਓ ਪਹੁੰਚ ਹੋ ਜੇ। ਸੋ ਦੋਸਤੋ, ਜੋ ਅੱਜ ਦੀ ਗੱਲ ਕਰਨੀ ਹੈ, ਉਹ ਗੱਲ ਜਦੋਂ ਦਿਮਾਗ ਦੇ ਵਿੱਚ ਗੱਲ ਆਉਂਦੀ ਹੈਗੀ ਤਾਂ ਮਨ ਪਤਾ ਹੀ ਨਹੀਂ ਹੈਗਾ, ਇੱਕ ਹੋਰ ਹੀ ਕੁਝ ਸਟਰਕਚਰ ਜਿਹਾ ਬਣ ਜਾਂਦਾ ਹੈ। ਗੱਲ ਕਰ ਲਈਏ ਗਰੀਬੀ ਦੀ, ਗੁਰਬਤ ਦੀ ਗੱਲ ਕਰ ਲਈਏ, ਜਿਨ੍ਹਾਂ ਪਰਿਵਾਰਾਂ ਨੇ ਇਹ ਚੀਜ਼ਾਂ ਹੱਡੀਂ ਹੰਢਾਈਆਂ ਹੋਣ ਦੋਸਤੋ, ਤੇ ਉਹ ਸਮੇਂ ਨਾਲ ਜਾ ਕੇ ਕਿਸੇ ਮੋੜ ਤੇ ਕਾਮਯਾਬ ਹੋ ਜਾਣ, ਤਾਂ ਉਦੋਂ ਗੱਲ ਕਰਨੀ ਬਣਦੀ ਹੈ, ਹੈ ਨਾ?
ਹਾਂਜੀ।
ਜੇਕਰ ਆਪਾਂ ਨਹੀਂ ਕੋਈ ਗੱਲ ਕਰਦੇ ਤਾਂ ਉਹ ਆਪਣੀਆਂ ਕੁਝ ਕੁ ਦੱਬੀਆਂ ਕੁਚਲੀਆਂ, ਜੋ ਦਿਲ ਦੇ ਆਪਣੇ ਵਲਵਲੇ ਹੁੰਦੇ ਆ ਲਖਵੀਰ, ਉਹ ਬੰਦਾ ਨਾਲ ਹੀ ਲੈ ਕੇ ਜੰਮਦਾ ਹੈ ਤੇ ਨਾਲ ਹੀ ਲੈ ਕੇ ਮਰ ਜਾਂਦਾ ਹੈ। ਮੈਂ ਆਪਣੇ ਕਈ ਮਿੱਤਰਾਂ ਬੇਲੀਆਂ ਨੂੰ, ਕਈ ਆਪਣੇ ਉਹਨਾਂ ਭੈਣ ਭਰਾਵਾਂ ਨੂੰ ਦੇਖਿਆ ਗਿਆ ਜਿਨ੍ਹਾਂ ਨੇ ਗਰੀਬੀ ਨਾਲ ਸਾਰੀ ਉਮਰ ਸੰਘਰਸ਼ ਕਰਿਆ। ਉਹਨਾਂ ਇੱਕ ਕਹਾਵਤ ਆ ਲਖਵੀਰ ਕਿ ਕਹਿੰਦੇ, ਗਰੀਬੀ 'ਚ ਜੰਮਣਾ ਪਾਪ ਨਹੀਂ, ਗਰੀਬੀ ਦੇ ਵਿੱਚ ਮਰਨਾ ਪਾਪ ਹੈ। ਕਹਿਣ ਤੋਂ ਭਾਵ ਇਹੀ ਹੈ ਕਿ ਜਿਹੜੀ ਆਪਣੀ ਜ਼ਿੰਦਗੀ ਹੈ ਉਹ ਤੁਸੀਂ ਆਪ ਬਣਾਉਣੀ ਹੁੰਦੀ ਹੈ, ਜਿਹੜਾ ਤੁਹਾਡਾ ਫਿਊਚਰ ਹੈਗਾ ਉਹ ਤੁਸੀਂ ਆਪ ਬਣਾਉਣਾ ਹੁੰਦਾ ਹੈਗਾ। ਸੋ ਮੈਂ ਪਿਛਲੇ ਵਲੌਗ ਦੇ ਵਿੱਚ ਵੀ ਕਈ ਗੱਲਾਂ ਬਾਤਾਂ ਕਰੀਆਂ ਸੀ ਕਿ ਸਾਡੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ। ਉਹਨਾਂ ਤੋਂ ਬਾਅਦ ਪਰਿਵਾਰ ਨੇ ਬਹੁਤ ਸਾਰੀਆਂ ਤੰਗੀਆਂ ਤੁਰਸੀਆਂ, ਮਤਲਬ ਪਰਿਵਾਰ ਨੇ ਦੇਖੀਆਂ, ਉਹ ਜਿਨ੍ਹਾਂ ਦੇ ਵਿੱਚੋਂ ਮੇਰੇ ਖਿਆਲ ਦੇ ਵਿੱਚ ਕੁਝ ਸਾਡੀਆਂ ਮਾਵਾਂ ਭੈਣਾਂ, ਤੁਸੀਂ ਵੀ ਇਹ ਗੱਲਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਨਾ ਕਿਸੇ ਨਾਲ ਇਹ ਵਾਪਰਿਆ ਹੋਣਾ ਹੈਗਾ ਕਿ ਪਰਿਵਾਰ ਦਾ ਜਦੋਂ ਕੋਈ ਮੋਢੀ ਚਲਿਆ ਜਾਂਦਾ ਹੈਗਾ ਤਾਂ ਜ਼ਿੰਦਗੀ ਬਾਅਦ ਦੇ ਵਿੱਚ ਹੈ ਜਿਹੜੀ ਨਾ, ਉਹ ਨਰਕ ਨਾਲੋਂ ਵੀ ਬਦਤਰ ਹੋ ਜਾਂਦੀ ਹੈ।
ਹਾਂਜੀ।
ਇਹੀ ਹੈ ਨਾ ਲਖਵੀਰ?
ਹਾਂਜੀ।
ਬਾਕੀ ਮੇਰੀ ਤੇ ਲਖਵੀਰ ਦੇ ਮੈਰਿਜ ਹੋਏ ਨੂੰ 12-13 ਸਾਲ ਹੋ ਗਏ ਨੇ। ਮੈਂ ਵੀ ਉਸ ਸਮੇਂ ਕੋਈ ਕਾਰੋਬਾਰ ਤੇ ਨਹੀਂ ਸੀਗਾ ਦੋਸਤੋ, ਜਦੋਂ ਕਿ ਛੋਟੀ ਉਮਰੇ ਕਬੀਲਦਾਰੀ ਦੇ ਜਿਹੜਾ ਝਮੇਲਾ ਸੀਗਾ ਉਹ ਸਿਰ ਪੈ ਗਿਆ, ਕਬੀਲਦਾਰੀ ਦਾ ਬੋਝ ਕਹਿ ਦਈਏ ਆਪਾਂ, ਤਾਂ ਬਹੁਤ ਕੁਝ ਉਹ ਗੱਲਾਂ ਸਿੱਖਣ ਨੂੰ ਮਿਲੀਆਂ ਜਿਨ੍ਹਾਂ ਦਾ ਤਜਰਬਾ ਅੱਜ ਦੀ ਘੜੀ 50-60 ਸਾਲ ਦੇ ਬੰਦੇ ਨੂੰ ਵੀ ਨਹੀਂ ਹੋਣਾ ਹੈਗਾ। ਮੈਂ ਉਹ ਖੂਨ ਦੇ ਰਿਸ਼ਤੇ ਸਾਡੇ ਖਤਮ ਹੁੰਦੇ ਦੇਖੇ ਇੱਕ ਗਰੀਬੀ ਦੀ ਰੂਪਰੇਖਾ ਹੇਠ।
ਬਹੁਤ ਹੀ ਜ਼ਿਆਦਾ ਸੰਘਰਸ਼ ਕਰਨਾ ਪਿਆ ਮੇਰੇ ਪਰਿਵਾਰ ਨੂੰ ਜਿਉਂਦੇ ਰਹਿਣ ਦੇ ਲਈ। ਸੋ ਬਾਕੀ ਗੱਲਾਂ, ਕੁਝ ਕੁ ਗੱਲਾਂ ਮੈਂ ਲਖਵੀਰ ਦੇ ਮੂੰਹੋਂ ਵੀ ਤੁਹਾਡੇ ਨਾਲ ਲਖਵੀਰ ਦੀ ਜ਼ੁਬਾਨੀ ਸਾਂਝੀਆਂ ਕਰਵਾਉਣੀਆਂ। ਲਖਵੀਰ, ਇੱਕ ਸਮਾਂ ਉਹ ਵੀ ਸੀਗਾ ਜਦੋਂ ਡੈਡੀ ਦੀ ਡੈਥ ਹੋਣ ਤੋਂ ਬਾਅਦ, ਹੈ ਨਾ, ਮੇਰੇ ਕੋਲ ਕੋਈ ਕਾਰੋਬਾਰ ਹੈ ਨਹੀਂ ਸੀਗਾ, ਹੈ ਨਾ?
ਹਾਂਜੀ।
ਤਾਂ ਲਖਵੀਰ, ਕਿਵੇਂ ਦਾ ਰਿਹਾ ਤੇਰਾ ਉਦੋਂ, ਮਤਲਬ ਜਦੋਂ ਆਪਾਂ ਕਿਤੇ ਆਉਣਾ ਜਾਣਾ ਸੀਗਾ, ਕਈ ਵਾਰ ਆਪਦੇ ਵੀ ਮਨ ਦੇ ਕਈ ਚਾਅ ਹੁੰਦੇ ਨੇ, ਕੀ ਲੱਗਦਾ ਸੀ ਤੈਨੂੰ ਉਦੋਂ?
ਹਾਂਜੀ, ਜਦੋਂ ਡੈਡੀ ਨਾ ਦੀ ਡੈਥ ਹੋ ਗਈ ਸੀਗੀ, ਉਦੋਂ ਇੱਕ ਸਾਲ ਹੀ ਹੋਇਆ ਸੀਗਾ ਸਾਡੀ ਮੈਰਿਜ ਹੋਈ ਨੂੰ। ਤੇ ਬਸ ਤੁਹਾਨੂੰ ਪਤਾ ਹੀ ਆ ਨਾ ਵੀ ਵਿਆਹ ਤੋਂ ਬਾਅਦ ਵੀ 100 ਕੁੜੀਆਂ ਦੇ ਚਾਅ ਲੜ ਹੁੰਦੇ ਨੇ, ਪਰ ਮੈਂ ਇਹਨਾਂ ਨੂੰ ਕਦੀ ਵੀ ਇਸ ਗੱਲ ਤੋਂ ਨਾ ਤੰਗ ਜਿਹਾ ਨਹੀਂ ਕੀਤਾ ਹੈਗਾ ਸੀ ਵੀ ਤੁਸੀਂ ਮੈਨੂੰ ਆਹ ਚੀਜ਼ ਲੈ ਕੇ ਦਿਓ ਜਾਂ ਆਹ ਚੀਜ਼। ਮੈਨੂੰ ਬਸ ਜੋ ਆਪਦਾ ਹੁੰਦਾ ਸੀ ਮੇਰੇ ਕੋਲ, ਮੈਂ ਉਹ ਵਰਤ ਲਈਦਾ ਸੀਗਾ ਨਾ। ਤੇ ਨਹੀਂ ਹੁੰਦਾ ਵਿਆਹ ਤੋਂ ਬਾਅਦ ਤਾਂ ਨਾ ਅਗਲੇ ਦਾ ਮੇਕਅਪ ਹੀ ਨਹੀਂ ਠੀਕ ਆਉਂਦਾ ਹੁੰਦਾ। ਪਰ ਨਹੀਂ, ਮੈਂ ਇਹਨਾਂ ਨੂੰ ਤੰਗ ਨਹੀਂ ਕੀਤਾ ਜਮੀ ਨਹੀਂ ਕਦੇ ਵੀ। ਇਹਨਾਂ ਨੂੰ ਐਂ ਕਿਹਾ ਸੀਗਾ ਵੀ ਜਾਂ ਤੁਸੀਂ ਕੰਮ 'ਤੇ ਨਹੀਂ ਹੈਗੇ ਤੇ ਜਾਂ ਤੁਸੀਂ ਵੀ ਮੈਨੂੰ ਕੋਈ ਆਹ ਚੀਜ਼ ਲਿਆ ਕੇ ਦਿਓ, ਤੇ ਮੈਂ ਆਪਦੇ ਮੂੰਹ ਤੋਂ ਕਦੇ ਵੀ ਇਹਨਾਂ ਨੂੰ ਮੰਗਿਆ ਨਹੀਂ ਹੈਗਾ ਸੀ ਕੋਈ ਵੀ ਚੀਜ਼ ਇੱਦਾਂ ਦੀ।
ਸੋ ਗੱਲ ਇਹ ਵੀ ਰਹੀ ਲਖਵੀਰ, ਅਸੀਂ ਸੱਚ ਨਾਲ ਦੋਸਤੋ ਇੱਕ ਟੁੱਟੇ ਹੋਏ ਮੋਟਰਸਾਈਕਲ ਤੇ ਅਸੀਂ ਸਹੁਰਾ ਪਰਿਵਾਰ ਦੇ ਵਿੱਚ ਜਾਂਦੇ ਰਹੇ।
ਹਾਂਜੀ।
ਕਈ ਕਈ ਸਾਲ, 7-7, 8-8 ਸਾਲ ਤੱਕ, ਹੈ ਨਾ?
ਹਾਂਜੀ।
ਸੋ ਬਈ ਉਹਨਾਂ ਨੂੰ ਵੀ ਪਤਾ ਸੀਗਾ ਵੀ, ਪਰ ਉਹਨਾਂ ਨੇ ਮਤਲਬ ਸਾਨੂੰ ਡੋਲਣ ਨਹੀਂ ਦਿੱਤਾ ਹੈਗਾ। ਉਹਨਾਂ ਨੇ ਸਾਨੂੰ ਮਤਲਬ ਇਹੀ ਸੇਧ ਦੇਣੀ ਸਹੁਰਾ ਪਰਿਵਾਰ ਨੇ ਵੀ ਮਿਹਨਤ ਕਰੋ, ਵੀ ਕੋਈ ਨਾ ਕੋਈ ਕੰਮ ਕਿੱਤਾ ਲੱਭੋ ਜਿਹਦੇ ਨਾਲ ਕਿ ਅੱਜ ਹੋਰ ਤੇ ਕੱਲ੍ਹ ਕੁਝ ਜ਼ਿੰਦਗੀ ਹੋਰ ਹੋ ਜਾਵੇ, ਹੈ ਨਾ? ਸੋ ਬਈ ਬਹੁਤ ਕੁਝ ਉਸ ਸਮੇਂ ਨੇ ਸਾਨੂੰ ਸਿਖਾਇਆ। ਤਕਰੀਬਨ ਮੈਰਿਜ ਤੋਂ ਜਾ ਕੇ 10-12 ਸਾਲਾਂ ਬਾਅਦ ਕਿਤੇ ਜਾ ਕੇ ਕੰਮ ਨੂੰ ਹੱਥ ਪਾਇਆ, ਕੰਮ ਮਿਲਿਆ। ਤੇ ਉਸ ਕੰਮ ਨੇ ਮਿਲਣ ਤੋਂ ਬਾਅਦ ਗੱਲ ਇਹ ਆ ਵੀ ਪਹਿਲਾਂ ਆਪਾਂ ਗੱਲ ਗਰੀਬੀ 'ਤੇ ਹੀ ਕਰੀਏ ਤਾਂ ਕੁਝ ਸਮਾਂ ਇਹੋ ਜਿਹਾ ਵੀ ਮਤਲਬ ਆਇਆ ਕਿ ਆਪਣੇ ਮਿੱਤਰਾਂ ਬੇਲੀਆਂ ਦੇ ਕੱਪੜੇ ਪਾ ਕੇ ਵੀ ਲੈ ਜਾਣੇ।
ਹਾਂਜੀ।
ਇੱਕ ਸਮਾਂ ਇਹੋ ਜਿਹਾ, ਇੱਕ ਦੌਰ ਇਹੋ ਜਿਹਾ ਵੀ ਸੀਗਾ ਜਦੋਂ ਮੈਂ ਸਹੁਰੇ ਜਾਣਾ ਹੁੰਦਾ ਨਾ, ਤਾਂ ਮੈਂ ਕਈ ਵਲੋਗਾਂ ਦੇ ਵਿੱਚ ਗੱਲਬਾਤ ਕਰੀ, ਪਿਛਲੇ ਵਲੋਗਾਂ ਦੇ ਵਿੱਚ ਵੀ, ਮੈਂ ਆਪਣੇ ਮਿੱਤਰਾਂ ਬੇਲੀਆਂ ਦੇ ਕੱਪੜੇ ਮੰਗ ਕੇ ਲੈ ਜਾਣੇ, ਠੀਕ ਹੈ ਨਾ? ਕਿਉਂ ਉੱਥੇ ਤਾਂ ਹੁਣ ਕਿਸੇ ਨੂੰ ਕੀ ਪਤਾ ਹੁੰਦਾ ਸੀਗਾ ਕਿ ਵੀ ਕਿਵੇਂ ਕੋਈ ਗੱਲਬਾਤ ਹੈ, ਹੈ ਨਾ?
ਹਾਂਜੀ।
ਕਿਉਂਕਿ ਮੈਂ ਇਹ ਗੱਲ ਤਾਂ ਸਾਂਝੀ ਕਰਨਾ ਹੀ ਚਾਹੁੰਦਾ ਗਾ ਕਿਉਂਕਿ ਤੁਹਾਡੇ ਵੀ ਕਈ ਭੈਣ ਭਰਾ ਹੋਣਗੇ, ਕਈ ਰਿਸ਼ਤੇਦਾਰ ਹੋਣਗੇ ਜੋ ਅੰਦਰ ਤੱਕ ਟੁੱਟੇ ਪਏ ਹੁੰਦੇ ਨੇਗੇ। ਵੀ ਮੈਂ ਤਾਂ ਇਹੀ ਕਹਿਣਾ ਗਾ, ਉਹਨਾਂ ਦਾ ਮਜ਼ਾਕ ਦਾ ਪਾਤਰ ਨਾ ਉਹਨਾਂ ਨੂੰ ਬਣਾਇਓ, ਉਹਨਾਂ ਨੂੰ ਆਪਣੇ ਕੋਲ ਲਾਓ ਕਿਵੇਂ ਨਾ ਕਿਵੇਂ। ਜੇਕਰ ਪਰਮਾਤਮਾ ਨੇ ਤੁਹਾਨੂੰ ਕੋਈ ਧਨ ਦੌਲਤ ਬਖਸ਼ੀ ਹੈਗੀ, ਕੋਈ ਵੀ ਆ, ਉਹਨਾਂ ਨੂੰ ਕਿੱਤੇ ਸਿਰ ਕਰ ਦਿਓ, ਹੈ ਨਾ?
ਹਾਂਜੀ।
ਵੀ ਉਹਨਾਂ ਨੂੰ ਸਮਾਜ ਦੇ ਲਈ ਵੀ, ਸਮਾਜ ਦੇ ਵਿੱਚ ਉਹਨਾਂ ਦਾ ਰੁਤਬਾ ਰਹੇ ਤੇ ਉਹਨਾਂ ਨੂੰ ਸਮਾਜ ਦੇ ਮਤਲਬ ਮਜ਼ਾਕ ਦਾ ਪਾਤਰ ਨਾ ਹੋਣ ਦਿਓ। ਸੋ ਬਈ ਜਦੋਂ ਸਾਡੇ ਫਾਦਰ ਸਾਹਿਬ ਦੀ ਡੈਥ ਹੋ ਗਈ ਤਾਂ ਇੱਕ ਵਾਰ ਸਭ ਕੁਝ ਰੁਕ ਗਿਆ। ਜ਼ਿੰਦਗੀ ਦੀ ਜਿਹੜੀ ਗੱਡੀ ਫਾਸਟ ਟਰੈਕ 'ਤੇ ਚੱਲਦੀ ਪਈ ਸੀ, ਉਹ ਗੱਡੀ ਲੀਹ ਤੋਂ ਲਹਿ ਗਈ, ਜਿਹਦੇ ਨਾਲ ਕਿ ਬਹੁਤ ਹੀ ਖਲਾਰਾ ਪਰਿਵਾਰ ਦੇ ਵਿੱਚ ਖੜ੍ਹਾ ਹੋ ਗਿਆ।
ਪਿਛਲੇ ਬਲੌਗਾਂ ਦੇ ਵਿੱਚ ਵੀ ਮੈਂ ਦੱਸਿਆ ਕਿ ਬਿਮਾਰੀਆਂ ਨੇ ਘੇਰਿਆ ਸਾਨੂੰ, ਕਰਜ਼ੇ ਨੇ ਸਾਨੂੰ ਘੇਰਿਆ। ਫਿਰ ਇਹ ਵੀ ਸੀਗਾ, ਚਲੋ ਉੱਧਰੋਂ ਛੋਟੀ ਭੈਣ ਦਾ ਜਿਹੜੀ ਵਿਆਹ ਦਾ ਕਾਰਜ ਸੀਗਾ, ਉਹ ਵੀ ਕਰਨਾ ਸੀਗਾ। ਤਾਂ ਉਹ ਸਮਾਂ ਇਹੋ ਜਿਹਾ ਸੀਗਾ ਕਿ ਉਦੋਂ ਮੈਂ ਪਰਮਾਤਮਾ ਨੂੰ ਇੱਕ ਹਾਜ਼ਰ ਨਾਜ਼ਰ ਮੰਨਦਾ ਗਾ ਦੋਸਤੋ, ਕਿ ਕੋਈ ਵੀ ਪ੍ਰਬੰਧ ਨਹੀਂ ਸੀਗਾ। ਮੈਂ ਨਾ ਆਪਣੀ ਭੈਣ ਦੇ ਵਿਆਹ ਦੇ ਕਾਰਡ ਵੀ ਪਿੰਡ ਦੇ ਵਿੱਚ ਛਪਾ ਲਏ ਸੀਗੇ, ਵੰਡਣੇ ਸੀਗੇ ਉਦੋਂ। ਪਰ ਜਦੋਂ ਅਸੀਂ ਗੱਲਾਂ ਬਾਤਾਂ ਫਿਰ ਪਰਿਵਾਰਕ ਤੌਰ 'ਤੇ ਕਰੀਆਂ, ਕੋਈ ਪੈਸੇ ਦਾ ਪ੍ਰਬੰਧ ਵੀ ਹੈ ਨਹੀਂ ਸੀਗਾ।
ਹਾਂਜੀ।
ਤਾਂ ਉਦੋਂ ਬਸ ਇੱਕ ਸੱਚੇ ਦਿਲੋਂ ਮੈਂ ਅੱਜ ਵੀ, ਅੱਜ ਪਤਾ ਨਹੀਂ ਕਿਵੇਂ ਮੇਰਾ ਦਿਲ ਮੰਨਿਆ ਕਿ ਤੁਹਾਡੇ ਨਾਲ ਮੈਂ ਗੱਲ ਕਰਾਂ। ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਇੱਕ ਉਹ ਅਰਦਾਸ ਬੇਨਤੀ ਸੀ ਜੋ ਮੈਂ ਕੀਤੀ, ਅਤੇ ਉਹ ਮਾਲਕ ਨੇ ਆਪਣੇ ਆਪ ਹੀ ਆਪਣੀ ਸਮਾਜ ਦੇ ਵਿੱਚ ਲਾਜ ਰੱਖੀ। ਉਹਨਾਂ ਮਿੱਤਰਾਂ ਬੇਲੀਆਂ ਨੇ, ਉਹ ਜਿਨ੍ਹਾਂ ਨੇ ਵੀ ਆਪਣੇ ਲਈ ਉਦੋਂ ਕੁਝ ਕੀਤਾ, ਪਹਿਲਾਂ ਵੀ ਆਪਾਂ ਉਹਨਾਂ ਦਾ ਗੁਣ ਮੰਨਦੇ ਸੀਗੇ ਅਤੇ ਹੁਣ ਵੀ ਮੰਨਦੇ ਆਂਗੇ। ਸੋ ਕੁਝ ਪੈੜਾ ਇੱਦਾਂ ਦਾ ਵੀ ਰਿਹਾ, ਜਦੋਂ ਮੈਂ 2016 ਦੇ ਵਿੱਚ ਜਾ ਕੇ ਕਿਤੇ ਕੰਮ ਚਲਾਇਆ ਮੈਂ, ਉਦੋਂ ਇੱਕ ਸਮਾਂ ਇਹੋ ਜਿਹਾ ਹੁੰਦਾ ਸੀਗਾ ਦੋਸਤੋ, ਪੈਟਰੋਲ ਪਵਾਉਣ ਲਈ ਰੁਪਈਏ ਨਹੀਂ ਹੁੰਦੇ ਸੀਗੇ। ਸੁਬਾਹ ਜਲਦੀ ਉੱਠਣਾ, 5, 5:30 ਵਜੇ ਉੱਠਣਾ, ਚਲਾਇਆ ਆਪਾਂ ਡੈਰੀ ਤੋਂ ਹੀ ਕੰਮ ਸਟਾਰਟ ਕਰਿਆ ਸੀਗਾ। ਲਾਗਲਾ ਪਿੰਡ ਮੱਤੀ ਆ ਦੋਸਤੋ ਆਪਣੇ ਨਾਲ, ਮੱਤੀ ਮੌਜੋ ਮੱਤੀ ਕਹਿ ਦਿੰਦੇ ਆ। ਸੋ ਉੱਥੇ ਆਪਾਂ ਇੱਕ ਮਿਲਕ ਸੈਂਟਰ ਸੀਗਾ ਜਿਹੜਾ ਆਪਣਾ, ਉਹ ਡੈਰੀ ਆਪਾਂ ਲਾਈ ਉੱਥੇ। ਅਤੇ ਕਈ ਵਾਰ ਇਹੋ ਜਿਹੀਆਂ ਨੌਬਤਾਂ ਆਈਆਂ ਕਿ ਸਾਨੂੰ ਪੈਦਲ ਜਾਣਾ ਜਾਂ ਸਾਈਕਲ 'ਤੇ ਜਾਣਾ, ਮਤਲਬ ਤੇਲ ਪਾਉਣ ਨੂੰ ਜੇ ਆਪਾਂ ਕਹਿ ਦਈਏ ਰੁਪਈਏ ਨਹੀਂ ਹੁੰਦੇ ਸੀਗੇ, ਕੁਝ ਇਹੋ ਜਿਹੇ ਹਾਲਾਤ ਹੋ ਗਏ ਸੀਗੇ। ਸੋ ਬਈ ਉਸ ਸਮੇਂ ਨਾਲ ਆਪਾਂ ਸੰਘਰਸ਼ ਕਰਿਆ। ਮੈਂ ਆਪਣੇ ਸੀਨੀਅਰਾਂ ਨੂੰ ਕਿਹਾ ਕਿ ਵੀ ਹੁਣ ਮੇਰੇ ਕੋਲ ਤਾਂ ਤੇਲ ਪਵਾਉਣ ਤੱਕ ਵੀ ਲਖਵੀਰ ਰੁਪਈਏ ਹੈ ਨਹੀਂ ਕਿ ਵੀ ਕੀ ਕੀਤਾ ਜਾਵੇ, ਹੈ ਨਾ।
ਹਾਂਜੀ।
ਤਾਂ ਉਹਨਾਂ ਨੇ ਮੈਨੂੰ ਸਮਝਾਇਆ ਕਿ ਪੁੱਤਰ ਕੋਈ ਗੱਲ ਨਹੀਂ, ਤੂੰ ਬੈਠਾ ਰਹਿ, ਤੂੰ ਆਪਣੀ ਮਿਹਨਤ ਜਾਰੀ ਰੱਖ, ਵੀ ਤੈਨੂੰ ਅਸੀਂ ਕਦੇ ਪਰੇਸ਼ਾਨ ਨਹੀਂ ਕਰਾਂਗੇ। ਸੋ ਦੋਸਤੋ, ਪਰਮਾਤਮਾ ਨੇ ਅਤੇ ਮੇਰੀ ਮਿਹਨਤ ਨੇ ਸਾਥ ਦਿੱਤਾ, ਤਾਂ ਆਪਣੇ ਕੋਲੇ ਉਸ ਸਮੇਂ ਦੋਨਾਂ ਪਿੰਡਾਂ ਦਾ ਮੌਜੋ ਅਤੇ ਮੱਤੀ ਦਾ ਦੁੱਧ ਪਿਆ। ਦੁੱਧ ਵੀ ਕੀ ਕਹਾਂ ਮੈਂ ਤੁਹਾਨੂੰ, ਰਿਕਾਰਡ ਤੋੜ ਦਿੱਤੇ। ਦੋਨਾਂ ਪਿੰਡਾਂ ਦਾ ਜਦੋਂ ਦੁੱਧ ਦੀ ਕਲੈਕਸ਼ਨ ਹੁੰਦੀ ਸੀ, ਇੱਕ ਇੱਕ ਟਾਈਮ ਦੇ 13-13 ਕੇਨ ਵੀ ਉੱਥੇ ਕਲੈਕਸ਼ਨ ਦੇ ਹੁੰਦੇ ਰਹੇ। ਸੋ ਬਹੁਤ ਸੋਹਣਾ ਰਿਜ਼ਲਟ ਰਿਹਾ ਉੱਥੋਂ। ਚਲੋ ਗਰੀਬੀ ਵੀ ਦੇਖੀ, ਤੰਗੀਆਂ ਤੁਰਸੀਆਂ ਵੀ ਦੇਖੀਆਂ ਅਤੇ ਸਿੱਖਿਆ ਬਹੁਤ ਕੁਝ। ਸਿੱਖਿਆ ਤਾਂ ਇਹ ਹੁੰਦਾ ਹੈਗਾ, ਸਿੱਖਣਾ ਤਾਂ ਇਹ ਸੀਗਾ ਦੋਸਤੋ ਕਿ ਜਦੋਂ ਨਾ ਪਰਿਵਾਰ ਦੇ ਵਿੱਚ ਤੁਹਾਡੇ ਪਰਿਵਾਰ ਦਾ ਮੁੱਢ ਜਾਂ ਮੁਖੀ ਹੈ ਜਿਹੜਾ ਉਹ ਨਹੀਂ ਰਹਿੰਦਾ, ਤਾਂ ਮਗਰੋਂ ਕੰਮ ਜਿਹੜਾ ਨਾ ਬਹੁਤ ਹੀ ਢਾਂਚਾ ਵਿਗੜ ਜਾਂਦਾ ਹੈਗਾ। ਸਾਰੇ ਤੁਹਾਡੇ ਰਿਸ਼ਤੇ ਨਾਤੇ ਨੇ ਉਹ ਤੁਹਾਡੇ ਤੋਂ ਮੂੰਹ ਮੋੜ ਲੈਂਦੇ ਨੇ। ਤੁਹਾਡੇ ਸਰੀਕੇ ਕਬੀਲੇ ਦੇ ਜਿਹੜੇ ਆਪਾਂ ਲੋਕਾਂ 'ਤੇ ਮਾਣ ਕਰਦੇ ਹਾਂ, ਉਹ ਪਿੱਛੇ ਹਟ ਜਾਂਦੇ ਨੇ। ਚਾਚੇ ਤਾਇਆਂ ਦਾ, ਕੋਈ ਭੈਣ ਭਾਈਆਂ ਦਾ, ਕੋਈ ਭੂਆ ਫੁੱਫੜਾ, ਜਿਹੜੇ ਸਾਰੇ ਪਿੱਛੇ ਹਟ ਜਾਂਦੇ ਨੇਗੇ।
ਹੁਣ ਜੇ ਅੱਜ ਮੈਂ ਗੱਲਾਂ ਕਰਦਾ ਹੈਗਾ ਤਾਂ ਕਈਆਂ ਨੂੰ ਮਤਲਬ ਇਹ ਗੱਲ ਦੀ ਜੈਲਸੀ ਵੀ ਹੋਣੀ ਆ, ਉਹਨਾਂ ਨੇ ਗੁੱਸਾ ਮੰਨਣਾ ਹੈਗਾ। ਪਰ ਮੈਂ ਦੇਖਦਾ ਰਹਿੰਦਾ ਸੀਗਾ, ਮੈਂ ਹਰ ਵਾਰ ਨੋਟ ਕਰਦਾ ਰਹਿੰਦਾ ਸੀ। ਮੇਰਾ ਤਜਰਬਾ ਇਹ ਹੈਗਾ, ਮੈਂ ਕਿਸੇ ਵੀ ਬੰਦੇ ਨੂੰ ਜਦੋਂ ਮਿਲਦਾ ਨਾ, ਮੈਂ 2 ਮਿੰਟਾਂ ਦੇ ਵਿੱਚ ਵਿੱਚ ਸਾਰਾ ਬੰਦੇ ਨੂੰ ਪੜ੍ਹ ਲੈਂਦਾ ਹੈਗਾ ਕਿ ਬੰਦਾ ਕੀ ਮਤਲਬ ਉਹਦੇ ਅੰਦਰ ਹੈਗਾ, ਕੀ ਉਹ ਕਹਿਣਾ ਚਾਹੁੰਦਾ ਹੈਗਾ, ਕੀ ਕਰਨਾ ਚਾਹੁੰਦਾ ਜਾਂ ਆਪਣੇ ਪ੍ਰਤੀ ਕੀ ਸੋਚ ਰੱਖਦਾ। ਜੱਗ ਆਪਾਂ ਭਾਵੇਂ ਨਹੀਂ ਜਿੱਤ ਸਕਦੇ, ਮੈਂ ਤਾਂ ਇਹੀ ਕਹਿਣਾ ਗਾ ਕਿ ਵੀ ਕਿਸੇ ਦਾ ਪਹਿਲਾਂ ਤਾਂ ਮਾੜਾ ਨਾ ਸੋਚੋ। ਅਤੇ ਕਈ ਸਾਡੇ ਰਿਸ਼ਤੇ ਇਹੋ ਜਿਹੇ ਸੀਗੇ ਦੋਸਤੋ, ਜਦੋਂ ਘਰ ਦੇ ਵਿੱਚ ਬਿਮਾਰੀ ਦਾ ਮਾਹੌਲ ਆ ਗਿਆ, ਸਾਡੀ ਮਾਤਾ ਜੀ ਵੀ ਬਿਮਾਰ ਰਹਿਣ ਲੱਗ ਗਏ, ਤਾਂ ਕੁਝ ਕੁ ਰਿਸ਼ਤੇ ਵੀ ਸਾਡੇ ਤੋਂ ਪਿੱਛੇ ਹਟ ਗਏ। ਉੱਥੇ ਜਾ ਕੇ ਕੰਮ ਕੌਣ ਆਏ? ਕੰਮ ਆਈ ਤਾਂ ਸਿਰਫ ਆਪਦੀ ਇੱਕ ਜਿਹੜੀ ਦਿਨ ਰਾਤ ਤੁਰ ਫਿਰ ਕੇ ਮਿਹਨਤ ਕੀਤੀ ਸੀ, ਉਹ ਮੇਰੀ ਮਿਹਨਤ ਨੇ ਹੀ ਮੈਨੂੰ ਸਾਥ ਦਿੱਤਾ ਦੋਸਤੋ, ਜਿਹਦੇ ਸਦਕਾ ਅੱਜ ਅਸੀਂ ਇੱਕ ਛੋਟਾ ਜਿਹਾ ਮਕਾਨ ਹੈ ਜੋ ਆਪਣੇ ਰਲ ਮਿਲ ਕੇ ਅਸੀਂ ਸਾਂਝੇ ਪਰਿਵਾਰ ਦੇ ਵਿੱਚ ਅਤੇ ਅੱਜ ਤਿਆਰ ਕੀਤਾ ਗਿਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਧਮਾਕੇਦਾਰ ਗੱਲਾਂ ਬਾਤਾਂ ਆਪਾਂ ਨੇ ਹਜੇ ਇਹਦਾ ਜਿਹੜਾ ਮਤਲਬ ਸਟਾਰਟਿੰਗ ਪੁਆਇੰਟ ਹੀ ਸੀਗਾ ਅਤੇ ਹੋਰ ਵੀ ਆਪਾਂ ਇਹਨੂੰ ਵਧੀਆ ਬਣਾਉਣਾ, ਕਿਉਂਕਿ ਹੁਣ ਗਰੀਬੀ ਦੇ ਥਾਪੜੇ ਮਾਰ ਮਾਰ ਕੇ ਗਰੀਬੀ ਨੂੰ ਆਪਾਂ ਨੇ ਬਾਹਰ ਕੱਢਣਾ ਹੈਗਾ। ਉਹ ਗੱਲਾਂ ਬਾਤਾਂ ਹੁਣ ਇੱਕ ਸਮੇਂ ਨਾਲ ਸੀ, ਇੱਕ ਦਹਾਕਾ ਸੀਗਾ। ਤੁਹਾਡੇ ਨਾਲ ਮੈਂ ਗੱਲਾਂ ਤਾਂ ਕਰੀਆਂ ਦੋਸਤੋ, ਤੁਹਾਡੇ ਵੀ ਕੋਈ ਮਿੱਤਰ ਬੇਲੀ, ਤੁਹਾਡੇ ਭੈਣ ਭਰਾ, ਸਾਕ ਸੰਬੰਧੀ ਮਤਲਬ ਹੁੰਦੇ ਹੈਗੇ ਜਿਹੜੇ ਕਿ ਤੁਹਾਡੇ ਮਾੜੇ ਸਮੇਂ ਦੇ ਵਿੱਚ ਤੁਹਾਨੂੰ ਸਾਥ ਛੱਡ ਜਾਂਦੇ ਆ ਤੁਹਾਡਾ, ਹੈ ਨਾ ਲਖਵੀਰ? ਇੱਦਾਂ ਹੀ ਹੁੰਦਾ ਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੋਈ ਤੁਹਾਡਾ ਤਜਰਬਾ ਲਖਵੀਰ ਕਿੱਦਾਂ ਦਾ ਰਿਹਾ?
ਵਧੀਆ, ਬਸ ਦੇਖਣ ਨੂੰ ਜੋ ਮਿਲਿਆ ਨਾ ਰਿਸ਼ਤੇ, ਜੇ ਪਹਿਲਾਂ ਤੁਸੀਂ ਦੱਸ ਹੀ ਚੁੱਕੇ ਹੋਗੇ ਨਾ।
ਹੂੰ।
ਤੇ ਉਸ ਟਾਈਮ ਸਾਡੇ ਨਾਲ ਕੋਈ ਵੀ ਰਿਸ਼ਤੇਦਾਰ ਨਹੀਂ ਹੈ ਨਾ ਖੜਾ ਆ ਕੇ, ਤੇ ਮਤਲਬ ਕਿ ਬਹੁਤ ਔਖਾ ਟਾਈਮ ਸੀ ਜਿਸ ਟਾਈਮ ਅਸੀਂ ਲੰਘਾਇਆ ਉਹ। ਤੇ ਬਾਕੀ ਇਹਨਾਂ ਦੀ ਪੜ੍ਹਾਈ ਵਧੀਆ ਸੀਗੀ ਜਿਹੜੀ, ਬਸ ਇਹਨਾਂ ਦੇ ਹੈ ਨਾ ਐਂ ਜੇ ਸੀਗਾ ਵੀ ਉਸ ਟਾਈਮ ਵੀ ਚੱਲ ਡੈਡੀ ਨੂੰ ਵੀ ਐਂ ਜੇ ਸੀਗਾ, ਇੱਕ ਸਾਲ ਹੀ ਰਹੇ ਨੇ ਡੈਡੀ ਸਾਡੀ ਮੈਰਿਜ ਤੋਂ, ਤੇ ਵੀ ਚੱਲ ਕੋਈ ਕੰਮ ਇਹਨਾਂ ਨੂੰ ਅੜਕ ਜੂਗਾ ਨਾ, ਵੀ ਕੋਈ ਚੱਲ ਨੌਕਰੀ ਵਗੈਰਾ ਹੀ ਮਿਲ ਜੂ ਇਹਨਾਂ ਨੂੰ ਕੋਈ।
ਹੂੰ। ਹੂੰ, ਆਂਟੀ ਨੂੰ ਬੁਲਾ ਲਓ।
ਤੇ ਪਰ ਨਹੀਂ ਹੈ ਨਾ, ਕੋਈ ਇੱਦਾਂ ਦਾ ਕੋਈ ਗੱਲਬਾਤ ਨਹੀਂ ਹੋਈ। ਜਦੋਂ ਡੈਡੀ ਦੀ ਡੈਥ ਹੋਣ ਤੋਂ ਬਾਅਦ ਇਹਨਾਂ ਦੀ ਪੜ੍ਹਾਈ ਸੀ ਜਿਹੜੀ ਉਹ ਵਿੱਚ ਰਹਿ ਗਈ ਸੀਗੀ ਨਾ। ਤੇ ਬਸ ਇਹ ਤੋਂ ਬਾਅਦ 'ਚ ਜਿਹੜੇ ਕਬੀਲਦਾਰੀਆਂ ਦੇ ਝਮੇਲੇ ਸੀ ਉਹ ਸਾਡੇ ਗਲ ਪੈ ਗਏ ਨਾ ਛੋਟੀ ਉਮਰ ਦੇ ਵਿੱਚ ਹੈ ਨਾ। ਤੇ
ਸੋ ਜਿਹੜਾ ਵੀ ਸੀ ਬਾਕੀ ਲਖਵੀਰ ਨੇ ਤੁਹਾਨੂੰ ਦੱਸ ਹੀ ਦਿੱਤਾ ਕਿ ਇਸ ਤੋਂ ਬਾਅਦ ਘਰ ਦੇ ਵਿੱਚ ਛੋਟੇ ਭੈਣ ਭਰਾਵਾਂ ਦੀ ਜੋ ਮੈਰਿਜ ਸੀ ਉਹ ਕਰਨੀ ਸੀ, ਉਹ ਵੀ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਹੈ ਨਾ। ਅੱਜ ਦੀ ਘੜੀ ਆਪਣੇ ਸਾਰੇ ਜੋ ਵੀ ਜਦੋਂ ਤੋਂ ਮੇਰੀ ਸੁਰਤ ਸੰਭਲੀ ਹੈ, ਮੇਰੀ ਸੋਚ ਇਹੀ ਰਹੀ ਹੈ ਕਿ ਮੈਂ ਸਾਰਿਆਂ ਨੂੰ ਨਾਲ ਲੈ ਕੇ ਚੱਲਾਂ, ਸਾਰਿਆਂ ਨੂੰ, ਸਾਰੇ ਭੈਣ ਭਾਈ ਕਾਮਯਾਬ ਹੋਣ। ਕੋਈ ਮੇਰੇ ਵਾਂਗੂ ਮਤਲਬ ਜਿਹੜਾ ਕੁਝ ਮੇਰੇ ਨਾਲ ਹੋਇਆ ਕਿ ਉਹ ਸ਼ੋਸ਼ਣ ਕਿਸੇ ਦਾ ਨਾ ਹੋਵੇ, ਕਿਉਂਕਿ ਜਿਹੜਾ ਇਹ
ਅਸੀਂ ਜ਼ਿੰਦਗੀ ਦੇ ਵਿੱਚ ਦੁੱਖ ਤਾਂ ਬਹੁਤ ਹੀ ਜ਼ਿਆਦਾ ਦੇਖੇ ਨੇ ਜੀ, ਬਹੁਤ ਜ਼ਿਆਦਾ ਦੇਖੇ ਨੇ ਗੇ। ਤੇ ਚਲੋ ਹੁਣ ਪਰਮਾਤਮਾ ਦੀ ਵਧੀਆ ਬਾਂਹ ਫੜੀ ਹੋਈ ਆ ਨਾ।
ਹਾਂਜੀ, ਸੋ ਕਈ ਗੱਲਾਂ ਇਹੋ ਜਿਹੀਆਂ ਨੇ ਜਿਹੜੀਆਂ ਆਪਾਂ ਤੁਹਾਡੇ ਨਾਲ ਮਤਲਬ ਡਾਇਰੈਕਟ ਹਜੇ ਉਹ ਕਰ ਨਹੀਂ ਸਕਦੇ। ਕਦੇ ਸਮਾਂ ਆਇਆ ਤਾਂ ਉਹ ਵੀ ਗੱਲਾਂ ਬਾਤਾਂ ਆਪਾਂ ਕਰਾਂਗੇ ਦੋਸਤੋ। ਸੋ
ਕਿਸੇ ਨੇ ਸਾਨੂੰ ਇੱਥੇ ਤੱਕ ਆ ਕੇ ਐ ਨਹੀਂ ਪੁੱਛਿਆ ਹੈਗਾ ਸੀਗਾ ਵੀ ਤੁਸੀਂ ਹਨਾ ਵੀ ਤੁਹਾਨੂੰ ਕਿਸੇ ਪੈਸੇ ਦੀ ਲੋੜ ਹੈ ਜਾਂ ਕਿਵੇਂ ਵੀ ਹਨਾ, ਆਪਾਂ ਕਹਿ ਹੀ ਦਿੰਦੇ ਹਾਂ ਨਾ।
ਕਿਸੇ ਨੇ ਮਤਲਬ ਇਹ ਵੀ ਨਹੀਂ ਪੁੱਛਿਆ ਸੀਗਾ ਕਿ ਕੋਈ rajia ਨਾਂ ਦਾ ਪਿੰਡ ਹੈਗਾ ਗਾ ਜਿੱਥੇ ਸਾਡੇ ਕੋਈ ਭੈਣ ਭਾਈ ਬੈਠੇ ਨੇਗੇ, ਪਰ ਉਹ ਚਿਹਰੇ ਨੰਗੇ ਹੋਏ ਦੋਸਤੋ, ਚਿਹਰੇ ਨੰਗੇ ਹੋਏ ਨੇ।
ਹਮ,
ਇੱਕ ਕਿਤਾਬ ਲਿਖ ਲਈਏ ਜੇ ਆਪਾਂ ਲਿਖਣੀ ਹੋਵੇ ਵੀ ਬਹੁਤ ਕੁਝ ਮਤਲਬ ਮਨ ਦੇ ਵਿੱਚ ਹੁੰਦਾ ਹੈ ਨਾ ਇੱਕ ਦਰਦ, ਭਾਵੇਂ ਆਪਾਂ ਕੁਝ ਕਹਿ ਨਹੀਂ ਸਕਦੇ ਹੈਗੇ, ਵੀ ਇੱਕ ਦਰਦ ਹੁੰਦਾ ਹੈਗਾ ਕਿ ਉਸ ਸਮੇਂ ਦੇ ਵਿੱਚ ਆਪਾਂ ਨੂੰ ਯਾਰ ਉਹਨਾਂ ਨੇ ਜਿਹੜਿਆਂ ਨੂੰ ਆਪਾਂ ਇੱਕ ਇੱਕ ਫੋਨ ਦੇ ਉੱਤੇ ਲਖਵੀਰ ਇੱਕ ਫੋਨ ਮਾਰਨਾ ਉਹਨਾਂ ਨੇ ਕਿ ਬਈ ਸਾਨੂੰ ਪੈਸਿਆਂ ਦੀ ਲੋੜ ਹੈ, ਕਿਉਂਕਿ ਅੱਜ ਦਾ ਜਿਹੜਾ ਸਮਾਂ ਜਾਂ ਅੱਜ ਦਾ ਸਮਾਜ ਹੈ, ਪੈਸਾ ਪ੍ਰਧਾਨ ਹੈ ਇਹਦੇ ਵਿੱਚ ਮੁੱਖ ਹੈ ਨਾ।
ਹਾਂਜੀ। ਹਾਂਜੀ।
ਅਸੀਂ ਉਹਨਾਂ ਦੇ ਸਾਰੇ ਮਤਲਬ ਉਹਨਾਂ ਨਾਲ ਖੜ੍ਹੇ ਹੈ ਨਾ, ਪਰ ਸਾਡੇ ਨਾਲ ਨਹੀਂ ਖੜ੍ਹੇ ਦੋਸਤੋ, ਸਾਨੂੰ ਉਹਨਾਂ ਨੇ ਲੱਤ ਮਾਰਤੀ। ਕਈ ਮੈਂ ਕਹਿੰਦਾ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਇਹੋ ਜਿਹਾ ਕੁਛ ਵਾਪਰਿਆ ਹੋਊਗਾ ਕਿ ਜਦੋਂ ਵਕਤ ਪੈਂਦਾ ਹੈਗਾ ਕੋਈ ਲੋੜ ਤੋਂ ਹੈ ਨਾ, ਜਾਂ ਜਦੋਂ ਵੀ ਕੋਈ ਥੋੜ੍ਹਾ ਜਿਹਾ ਨਾ ਇਹ ਹੁੰਦਾ ਹੈਗਾ ਕੋਈ ਰਿਸ਼ਤੇਦਾਰ ਗਰੀਬ ਹੋਣ ਲੱਗ ਗਿਆ, ਗਰੀਬ ਹੋ ਗਿਆ, ਜਾਂ ਉਹਦੇ 'ਤੇ ਕੋਈ ਬਿਮਾਰੀ ਜਾਂ ਮਤਲਬ ਕੁਛ ਵੀ ਹੋ ਗਿਆ ਉਹਦੇ ਨਾਲ ਹੈ ਨਾ, ਤਾਂ ਜਿਹੜੇ ਦੂਜੇ ਰਿਸ਼ਤੇਦਾਰ ਨੇਗੇ ਤਾਂ ਉਹ ਕੰਨੀ ਕਤਰਾ ਜਾਂਦੇ ਆ।
ਹਾਂਜੀ। ਹਾਂਜੀ। ਪਾਸਾ ਵੱਟ ਜਾਂਦੇ ਨੇ ਜੀ ਆ ਕੇ।
ਹਾਂ ਵੀ ਦੋਸਤੋ, ਜੇ ਤੁਹਾਡੇ ਕੋਈ ਕੰਮ ਆਊਗਾ ਤਾਂ ਉਸ ਸਮੇਂ ਦੇ ਵਿੱਚ, ਉਸ ਦੌਰ ਦੇ ਵਿੱਚ ਤੁਹਾਡਾ ਆਪਣਾ ਪਰਿਵਾਰ ਹੀ ਕੰਮ ਆਊਗਾ। ਸੋ ਆਪਣੇ ਪਰਿਵਾਰਾਂ ਦੀ ਕਦਰ ਕਰਿਆ ਕਰੋ, ਆਪਣੇ ਭੈਣ ਭਰਾਵਾਂ ਦੀ, ਆਪਣੇ ਮਾਤਾ ਪਿਤਾ, ਜੋ ਵੀ ਤੁਹਾਡਾ ਪਰਿਵਾਰਕ ਮੈਂਬਰ ਨੇ, ਸਾਰਿਆਂ ਦੀ ਕਦਰ ਕਰੋ, ਕਿਉਂਕਿ ਉਹੀ ਤੁਹਾਡਾ ਜੋ ਗਹਿਣਾ ਹੈਗਾ, ਉਹੀ ਤੁਹਾਡੇ ਕੰਮ ਆਉਣੇ ਹੈਗੇ, ਕਿਉਂਕਿ ਬਾਕੀ ਤਾਂ ਗੱਲਾਂ ਸਾਰੀਆਂ ਫੋਕਟ ਗੱਲਾਂ ਨੇ।
ਹਾਂਜੀ।
ਸੋ ਅੱਜ ਲਈ ਸਿਰਫ ਇੰਨਾ ਹੀ ਸੀ ਦੋਸਤੋ, ਅਤੇ ਮੈਸੇਜ ਸਾਰਿਆਂ ਲਈ ਇਹੀ ਹੈ ਕਿ ਗਰੀਬੀ ਜੇ ਇੱਕ ਸਮਾਂ ਪਰਿਵਾਰ ਦੇ ਵਿੱਚ ਮਾੜਾ ਹੈਗਾ ਤਾਂ ਘਬਰਾਓ ਨਾ, ਅਡੋਲ ਰਹੋ। ਕੁਝ ਕੁ ਸਮਾਂ ਹੀ ਹੁੰਦਾ ਹੈਗਾ, ਜੇ ਆਪਾਂ ਕਹੀ ਜਾਈਏ ਉਦੋਂ ਥੋੜ੍ਹੀ ਬਹੁਤੀ ਮਿਹਨਤ ਕਰੋ, ਠੀਕ ਹੈ ਨਾ। ਕਈ ਤਾਂ ਇਹ ਕਹਿੰਦੇ ਨੇ ਕਿ ਉਸ ਸਮੇਂ ਕਿ ਆਪਾਂ ਜਿਵੇਂ ਆਪਾਂ ਕਹਿ ਦਈਏ ਵੀ ਲਖਵੀਰ ਜਦੋਂ ਸਮਾਂ ਪੈਂਦਾ ਨਾ, ਬੰਦਾ ਕਹਿ ਦਿੰਦਾ ਮੈਂ ਆਪਣੇ ਆਪ ਨੂੰ ਖਤਮ ਕਰਨਾ, ਇਹ ਵੀ ਹੁੰਦਾ ਨਾ ਕਿ ਵੀ ਮੈਂ ਆਪਣੀ ਜ਼ਿੰਦਗੀ ਖਤਮ ਕਰਨਾ, ਪਰ ਇਹੋ ਜਿਹਾ ਬੁਜ਼ਦਿਲਾਂ ਵਾਲੀ ਜ਼ਿੰਦਗੀ ਨਹੀਂ ਜਿਉਣੀ ਹੈਗੀ।
ਹਾਂਜੀ।
ਸਮਾਂ ਹੁੰਦਾ ਹੈਗਾ ਕਿ ਸਮਾਜ ਦੇ ਤਾਨੇ ਮਿਹਣੇ ਵੀ ਸੁਣਨੇ ਪੈ ਜਾਂਦੇ ਆ, ਠੀਕ ਹੈ ਨਾ, ਪਰ ਕਿਸੇ ਨੂੰ ਬੋਲ ਕੇ ਨਾ ਦੱਸੋ, ਉਹਨਾਂ ਨੂੰ ਜਵਾਬ ਆਪਣੀ ਕਾਮਯਾਬੀ ਦੇ ਨਾਲ ਦਿਓ।
ਹਾਂਜੀ।
ਕਿਉਂ ਜੀ?
ਹਾਂਜੀ, ਇਹ ਤਾਂ ਹੈ।
ਉਹਨਾਂ ਨੂੰ ਜੋ ਵੀ ਜਵਾਬ ਤੁਸੀਂ ਦੇਣਾ ਆਪਣੀ ਕਾਮਯਾਬੀ ਦੇ ਨਾਲ ਦਿਓ, ਕਿਉਂਕਿ ਸਮਾਂ ਸਥਿਰ ਕਦੇ ਕਹਿੰਦੇ ਹੁੰਦੇ ਆ ਕਿ 12 ਸਾਲ ਬਾਅਦ ਤਾਂ ਪਰਮਾਤਮਾ ਰੂੜੀ ਦੀ ਵੀ ਸੁਣ ਲੈਂਦਾ ਹੈਗਾ, ਅਤੇ ਆਪਾਂ ਤਾਂ ਫਿਰ ਵੀ ਇਨਸਾਨ ਹੈਗਾ।
ਰੋਜ਼ ਸੁਣ, ਹਾਂਜੀ।
ਸੱਚੇ ਦਿਲ ਨਾਲ ਮਿਹਨਤ ਕਰੋ, ਅੱਜ ਹੋਰ ਕੱਲ੍ਹ ਹੋਰ, ਇੱਕ ਦਿਨ ਉਹ ਮੁਕਾਮ ਆਵੇਗਾ ਜਦੋਂ ਤੁਸੀਂ ਜ਼ਿੰਦਗੀ ਦੇ ਵਿੱਚ ਪੜਾਅ ਦਰ ਪੜਾਅ ਵੱਧਦੇ ਹੋਏ ਟੌਪ ਦੀਆਂ ਮੰਜ਼ਿਲਾਂ ਤੱਕ ਪਹੁੰਚ ਜਾਵੋਗੇ, ਫਿਰ ਤੁਹਾਡੇ ਦੁੱਖ ਦਰਦ ਭੁੱਲ ਜਾਂਦੇ ਨੇ। ਸੋ ਅੱਜ ਦੀ ਘੜੀ ਅਸੀਂ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਖੁਸ਼ ਹਾਂਗੇ, ਘੈਂਟ ਗੱਲਬਾਤ ਆ, ਫੁੱਲ ਇੰਜੋਏ ਆ ਜ਼ਿੰਦਗੀ। ਤੇ ਅੱਜ ਉਹ ਦੁੱਖ ਭੁੱਲ ਗਏ ਨੇ, ਪਰ ਜਿਹੜੇ ਸਾਡੇ ਫਾਦਰ ਸਾਹਿਬ ਦੀ ਘਾਟ ਹੈਗੀ, ਉਹ ਮਹਿਸੂਸ ਤਾਂ ਸਾਰੀ ਉਮਰ ਲਈ ਹੁੰਦੀ ਹੈ। ਜਦੋਂ ਵੀ ਘਰ ਦੇ ਵਿੱਚ ਕੋਈ ਛੋਟੇ ਮੋਟੇ ਕਾਰਜ ਕਰਦੇ ਹਾਂ, ਉਦੋਂ ਉਹ ਗੱਲਾਂ ਯਾਦ ਆ ਜਾਂਦੀਆਂ ਨੇ ਕਿ ਜੇਕਰ ਸਾਡੇ ਫਾਦਰ ਸਾਹਿਬ ਹੁੰਦੇ ਤਾਂ ਇੱਦਾਂ ਹੋ ਜਾਣਾ ਸੀ ਜਾਂ ਇੱਦਾਂ ਹੋ ਜਾਣਾ ਸੀ। ਜਾਂ ਸਾਨੂੰ ਇਹ ਰਹਿੰਦਾ ਵੀ ਜਦੋਂ ਕੋਈ ਅਸੀਂ ਪਰਿਵਾਰ ਦੇ ਵਿੱਚ ਕੁਛ ਨਾ ਕੁਛ ਕੋਈ ਨਵਾਂ ਪ੍ਰੋਡਕਟ ਖਰੀਦਦੇ ਹਾਂ ਜਾਂ ਕੋਈ ਘਰ ਬਣਾ ਲਿਆ ਹੈ ਨਾ, ਉਦੋਂ ਉਹਨਾਂ ਚੀਜ਼ਾਂ ਦੀ ਵੀ ਜੇਕਰ ਉਹ ਹੁੰਦੇ ਅੱਜ ਦੀ ਘੜੀ ਹੈ ਨਾ, ਉਹਨਾਂ ਨੇ ਕੀ ਸੋਚਣਾ ਸੀ ਹੈ ਨਾ। ਸੋ ਬਈ ਜ਼ਿੰਦਗੀ ਦੁੱਖਾਂ ਦੀ ਇੱਕ ਕਿਤਾਬ ਹੈਗੀ। ਸੋ ਅੱਜ ਲਈ ਸਿਰਫ ਇੰਨਾ ਹੀ ਸੀ ਦੋਸਤੋ, ਤੇ ਅਗਲੇ ਵਲੌਗ ਦੇ ਵਿੱਚ ਕੁਝ ਨਵੀਆਂ ਗੱਲਾਂ ਬਾਤਾਂ ਨਾਲ ਫਿਰ ਤੋਂ ਪਾਵਾਂਗੇ ਸਾਂਝ। ਮੈਂ ਤੁਹਾਡਾ ਦੋਸਤ ਮਨਜੀਤ, Travel rajia ਆਪਣੇ ਚੈਨਲ ਦਾ ਨਾਮ ਆ ਦੋਸਤੋ। ਚੈਨਲ ਨੂੰ ਫਿਰ ਇੱਕ ਵਾਰ ਤੋਂ ਮੈਂ ਕਹਾਂ ਫੋਲੋ ਕਰ ਲਿਓ ਤੇ ਵੀਡੀਓ ਸ਼ੇਅਰ ਵੀ ਕਰ ਦਿਓ। ਅਗਲੇ ਵਲੌਗ ਦੇ ਵਿੱਚ ਕੁਝ ਨਵੀਆਂ ਗੱਲਾਂ ਬਾਤਾਂ ਨਾਲ ਫਿਰ ਤੋਂ ਪਾਵਾਂਗੇ ਸਾਂਝ। ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।